ਜੋ ਹਮ ਬਾਂਧੇ ਮੋਹ ਫਾਸ, ਹਮ ਪ੍ਰੇਮ ਬੰਧਨ ਤੁਮ ਬਾਧੇ। ਆਪਣੇ ਛੂਟਨ ਕੋ ਜਤਨ ਕਰੋ, ਹਮ ਛੂਟੇ ਤੁਮ ਅਰਾਧੇ। ਮਾਧਵੇ ਜਾਣਤ ਹੋ ਜੈਸੀ ਤੈਸੀ, ਅਬ ਕਹਾਂ ਕਰੋਗੇ ਐਸੀ। ਰਹਾਉ। ਮੀਨ ਪਕਰ ਫਾਂਕਿਓ ਅਰ ਕਾਟਿਓ, ਰਾਧ ਕੀਓ ਬਹੁ ਬਾਨੀ। ਖੰਡ ਖੰਡ ਕਰ ਭੋਜਨ ਕੀਨੋ, ਤੋ ਨਾ ਬਿਸਰਿਓ ਪਾਨੀ। ਆਪਨ ਵਾਪੇ ਨਾਹੀ ਕਿਸੀ ਕੋ, ਭਾਵਨ ਕੋ ਹਰ ਰਾਜਾ। ਮੋਹ ਪਟਲ ਸਭ ਜਗਤ ਵਿਆਪਿਓ, ਭਗਤ ਨਹੀਂ ਸੰਤਾਪਾ। ਕਹਿ ਰਵਿਦਾਸ ਭਗਤ ਇਕ ਬਾਢੀ, ਅਬ ਏਕਾ ਸਿਓ ਕਹੀਐ। ਜਾ ਕਾਰਨ ਹਮ ਤੁਮ ਅਰਾਧੇ, ਸੋ ਦੁਖ ਅਜਹੂ ਸਹੀਐ। ਧੰਨ ਧੰਨ ਸ੍ਰੀ GuruRavidassMahaRajjikiBani ਦਾ ਉਚਾਰਨ ਕੀਤਾ ਹੋਇਆ ਸ਼ਬਦ ਬਾਣੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਵਿੱਚ ਦਰਜ ਹੈ, ਅੰਕਿਤ ਹੈ, ਸੁਸ਼ੋਭਿਤ ਹੈ। ਗੁਰੂ ਸਾਹਿਬ ਬਾਣੀ ਰਾਹੀਂ ਸੰਗਤਾਂ ਨੂੰ ਫਰਮਾਨ ਕਰਦੇ ਹਨ ਕਿ ਉਸ ਪਰਮਾਤਮਾ ਦੇ ਨਾਲ ਪ੍ਰੀਤ ਕਰਨੀ ਹੈ। ਕਿਸ ਤਰ੍ਹਾਂ ਪ੍ਰੀਤ ਕਰਨੀ ਹੈ, ਜੁਗਤੀ ਦੱਸਦੇ ਹਨ। ਕੀ ਮਹਾਰਾਜ ਕੀ ਦੱਸਦੇ ਹਨ? ਜੋ ਹਮ ਬਾਂਧੇ ਮੋਹ ਫਾਸ, ਹਮ ਪ੍ਰੇਮ ਬੰਧਨ ਤੁਮ ਬਾਧੇ। ਆਪਣੇ ਛੂਟਣ ਕੋ ਯਤਨ ਕਰੋ, ਹਮ ਛੂਟੇ ਤੁਮ ਅਰਾਧੇ। ਜੋ ਹਮ ਮੋਹ ਫਾਸ, ਅਸੀਂ ਦੁਨਿਆਵੀ ਜੀਵ ਉਸ ਮਾਲਕ ਦੇ ਨਾਲ ਪ੍ਰੀਤ ਕਰਨੀ ਆ। ਅਸੀਂ ਐਸੇ ਮੋਹ ਦੇ ਵਿੱਚ ਫਸੇ ਹੋਏ ਹਾਂ। ਜੋ ਹਮ ਬਾਂਧੇ ਮੋਹ ਫਾਸ, ਹਮ ਪ੍ਰੇਮ ਬੰਧਨ ਤੁਮ ਬਾਧੇ। ਤੇ ਤੇਰੇ ਪ੍ਰੇਮ ਦੇ ਵਿੱਚ ਇੰਨਾ ਪ੍ਰੀਤ ਲੱਗ ਗਈ ਹੈ ਤੇ ਤੇਰੇ ਪ੍ਰੇਮ ਦੇ ਨਾਲ ਲਗਨ ਲੱਗ ਗਈ ਹੈ, ਪ੍ਰੀਤ ਨਾਲ ਜੁੜ ਗਏ ਹਾਂ। ਹਮ ਪ੍ਰੇਮ ਬੰਧਨ ਤੁਮ ਬਾਂਧੇ, ਆਪਣੇ ਛੂਟਣ ਕੋ ਯਤਨ ਕਰੋ। ਐ ਪ੍ਰਭੂ, ਅਸੀਂ ਤਾਂ ਤੇਰੀ ਪ੍ਰੀਤ ਨਾਲ ਜੁੜਦੇ, ਤੇਰੇ ਚਰਨਾਂ ਦੇ ਨਾਲ ਜੁੜ ਗਏ ਹਾਂ, ਤੇਰੀ ਪ੍ਰੀਤ ਲੱਗ ਗਈ ਹੈ ਤੇ ਹੁਣ ਤੇਰੀ ਇਹ ਪ੍ਰੀਤ ਟੁੱਟੇ ਟੁੱਟੇ ਨਾ, ਜੁੜੇ ਰਹੀਏ। ਪ੍ਰੇਮ ਬੰਧਨ ਤੁਮ ਬਾਂਧੇ, ਤੇ ਆਪਣੇ ਬੰਧਨਾਂ ਵਿੱਚ ਬੰਨ੍ਹ ਲਿਆ। ਹੁਣ ਸਾਨੂੰ ਤੁਸੀਂ ਆਪਣੇ ਬੰਧਨਾਂ 'ਚ ਬੰਨ੍ਹ ਲਿਆ ਤੇ ਤੇਰੇ ਨਾਲ ਜੁੜ ਗਏ ਹਾਂ।
ਆਪਣੇ ਛੁੱਟਣ ਕੋ ਯਤਨ ਕਰੋ, ਹਮ ਛੂਟੇ ਤੁਮ ਅਰਾਧੇ। ਹੁਣ ਤੁਸੀਂ ਮੁਕਤ ਹੋ ਸਕਦੇ, ਤੁਸੀਂ ਹੀ ਸਾਨੂੰ ਮੁਕਤ ਕਰਨਾ ਆ ਤੇ ਤੁਸੀਂ ਛੁਟਕਾਰਾ ਪਾਉਣਾ। ਤੁਸੀਂ ਕਿੱਦਾਂ ਸਾਡੀ ਪ੍ਰੀਤ ਚੋਂ ਬਾਹਰ ਨਿਕਲ ਸਕਦੇ ਹੋ? ਮਾਧਵੇ ਜਾਣਤ ਹੋ ਜੈਸੀ ਤੈਸੀ। ਐ ਮਾਧਵ, ਐ ਪ੍ਰਭੂ, ਜੈਸੀ ਵੀ ਕੈਸੀ ਪ੍ਰੀਤ ਤੇਰੇ ਨਾਲ ਲੱਗੀ ਹੈ, ਜੈਸੀ ਵੀ ਕੈਸੀ ਹੈ ਤੇਰੇ ਨਾਲ ਲੱਗੀ ਹੈ, ਜੁੜ ਗਏ ਆ, ਹੁਣ ਤੂੰ ਸਾਡੀ ਪ੍ਰੀਤ ਤੋੜੀ ਨਾ। ਤੇ ਤੇਰੀ ਜਿਹੜੀ ਪ੍ਰੀਤ ਆ, ਤੂੰ ਸਾਨੂੰ ਆਪਣੀ ਪ੍ਰੀਤ ਵਿੱਚ ਬੰਨ੍ਹ ਲਿਆ ਆ ਤੇ ਹੁਣ ਤੂੰ ਸਾਡੀ ਪ੍ਰੀਤ ਤੋਂ ਕਿਤੇ ਜਾ ਨਹੀਂ ਸਕਦਾ। ਤੇ ਭਗਤਾਂ ਦੀ ਪ੍ਰੀਤ, ਭਗਤ ਜਿਹੜੇ ਉਸ ਮਾਲਕ ਨਾਲ ਜੁੜ ਜਾਂਦੇ ਹਨ ਤੇ ਮਾਲਕ ਉਹਨਾਂ ਦਾ ਹੋ ਜਾਂਦਾ ਹੈ ਤੇ ਭਗਤਾਂ ਦੇ ਕਾਰਜ ਸਵਾਰਦਾ ਆ। ਤੇ ਭਗਤ ਉਸ ਪ੍ਰਭੂ ਦੇ ਨੂੰ ਯਾਦ ਕਰਦੇ ਹਨ ਤੇ ਪ੍ਰਭੂ ਨੂੰ ਆਉਣਾ ਪੈਂਦਾ ਆ। ਇੱਥੋਂ ਤੱਕ ਕਿ ਭਗਤ ਜੀ ਹੁਣਾਂ ਨੇ ਉਸ ਮਾਲਕ ਨੂੰ ਧਿਆਇਆ, ਯਾਦ ਕੀਤਾ ਤੇ ਠਾਕਰ ਦੀ ਪੂਜਾ ਕੀਤੀ। ਪੂਜਾ ਕਰਨ ਦੇ ਨਾਲ ਜਦੋਂ ਭਗਵਾਨ ਜੀ ਹਾਜ਼ਰ ਹੋ ਗਏ ਤਾਂ ਉਹਦੇ ਸਾਰੇ ਕਾਰਜ ਸਵਾਰੇ। ਜਾਣਤ ਹੋ ਜੈਸੀ ਤੈਸੀ, ਤੁਸੀਂ ਹੋ ਜਾਣਦੇ ਆ ਸਾਡੀ ਪ੍ਰੀਤ ਸਫਲ ਕਰਨੀ ਆ ਤੇ ਹੁਣ ਤੁਹਾਡੇ ਨਾਲ ਪ੍ਰੀਤ ਲੱਗ ਗਈ ਤਾਂ ਤੁਸੀਂ ਹੁਣ ਸਾਡੀ ਪ੍ਰੀਤ ਵਿੱਚੋਂ ਛੁਟਕਾਰਾ ਨਹੀਂ ਪਾ ਸਕਦੇ ਤੇ ਸਾਨੂੰ ਪ੍ਰੀਤ ਨਾਲ ਬੰਨ੍ਹ ਲਿਆ। ਤੇ ਭਗਤਾਂ ਨੇ ਐਸੀ ਪ੍ਰੀਤ ਨਾਲ ਬੰਨ੍ਹ ਲੈਂਦੇ ਪ੍ਰਭੂ ਨੂੰ ਤੇ ਪ੍ਰਭੂ ਫਿਰ ਭਗਤਾਂ ਦੇ ਕਾਰਜ ਸਵਾਰਦਾ। ਜਾਣਤ ਹੋ ਜੈਸੀ ਤੈਸੀ, ਅਬ ਕਹਾਂ ਕਰੋਗੇ ਐਸੀ। ਤੇ ਹੁਣ ਕੀ ਕਰੋਗੇ? ਅਸੀਂ ਕੁਛ ਨਹੀਂ ਕਰ ਸਕਦੇ, ਤੁਸੀਂ ਹੀ ਇਹਦਾ ਨਿਰਣਾ ਕਰਨਾ ਆ। ਸਾਡੀ ਜਿਹੜੀ ਆਰਾਧਨਾ ਆ, ਸਾਡੀ ਪੂਜਾ ਆ, ਤੇਰੇ ਚਰਨਾਂ ਦੇ ਵਿੱਚ ਸਮਰਪਿਤ ਆ, ਉਹਦਾ ਫੈਸਲਾ ਤੁਸੀਂ ਦੇਣਾ ਸਾਨੂੰ। ਸਾਡੀ ਪ੍ਰੀਤ ਦੀ ਲਗਨ ਜਿਹੜੀ ਹੈ ਤੇ ਤੁਸੀਂ ਸਾਡੀ ਸਫਲ ਕਰਨੀ ਆ ਤੇ ਤੇਰੇ ਪ੍ਰੀਤ ਨਾਲ ਜੁੜੇ ਰਹੀਏ, ਤੇਰੇ ਨਾਮ ਦੇ ਨਾਲ ਜੁੜੇ ਰਹੀਏ, ਜਪਦੇ ਰਹੀਏ। ਰਹਾਉ। ਮੀਨ ਪਕਰ ਫਾਂਕਿਓ ਅਰ ਕਾਂਟਿਓ, ਅਰਾਧ ਕੀਓ ਬਹੁ ਬਾਨੀ, ਖੰਡ ਖੰਡ ਕਰ ਭੋਜਨ ਕੀਨੋ, ਤੋ ਨਾ ਬਿਸਰਿਓ ਪਾਣੀ। ਐਸੀ ਪ੍ਰੀਤ ਦੱਸਦੇ ਹਨ ਵੀ ਜਿਸ ਤਰ੍ਹਾਂ ਮੱਛੀ ਦੀ ਪਾਣੀ ਦੇ ਨਾਲ ਪ੍ਰੀਤ ਹੈ ਤੇ ਪਾਣੀ ਦੇ ਨਾਲ ਪ੍ਰੀਤ ਹੈ ਤੇ ਉਹਨੂੰ ਪਕੜਨ ਵਾਲੇ ਉਹਨੂੰ ਪਕੜ ਲੈਂਦੇ ਆ ਤੇ ਜਦੋਂ ਉਹਨਾਂ ਦੇ ਖਾਣ ਵਾਲਾ ਜੀਵ ਉਹਨੂੰ ਵੱਢਦਾ ਕੱਟਦਾ ਆ ਤੇ ਕੱਟ ਕੇ ਤਾਂ ਉਹਦਾ ਭੋਜਨ ਤਿਆਰ ਕਰਕੇ ਤਾਂ ਭੋਜਨ ਛਕ ਲੈਂਦਾ ਹੈ। ਤੇ ਉਸ ਜੀਵ ਦੇ ਪ੍ਰਾਣੀ ਦੇ ਜਦੋਂ ਪੇਟ 'ਚ ਜਾਂਦੀ ਹੈ ਤੇ ਜਦੋਂ ਪ੍ਰੀਤ ਨਾਲ ਪਾਣੀ ਦੇ ਨਾਲ, ਜਲ ਦੇ ਨਾਲ ਇੰਨੀ ਪ੍ਰੀਤ ਹੈ, ਇਨਸਾਨ ਬੰਦੇ ਦੇ ਅੰਦਰ ਵੀ ਪੇਟ 'ਚ ਵੀ ਚਲੀ ਜਾਂਦੀ ਹੈ, ਫਿਰ ਵੀ ਉਹ ਪ੍ਰੀਤ ਨਹੀਂ ਛੱਡਦੀ ਤੇ ਇੰਨਾ ਉਹਦੇ ਪਾਣੀ ਦੇ ਨਾਲ ਲਗਨ ਹੈ, ਪ੍ਰੀਤ ਹੈ। ਪ੍ਰੀਤ ਦੀ ਜਤਾਉਂਦੇ ਹਨ ਵੀ ਇਸ ਤਰ੍ਹਾਂ ਮਾਲਕ ਨਾਲ ਪ੍ਰੀਤ ਹੋਣੀ ਚਾਹੀਦੀ। ਇੱਕ ਦ੍ਰਿਸ਼ਟਾਂਤ ਦੇ ਰਹੇ ਹੈ ਭਗਵਾਨ ਜੀ ਵੀ ਰਾਂਧ ਕੀਓ ਬਹੁ ਬਾਨੀ, ਖੰਡ ਖੰਡ ਕਰ ਭੋਜਨ ਕੀਨੋ ਤੋ ਨਾ ਬਿਸਰਿਓ ਪਾਣੀ। ਕੱਟ ਕੱਟ ਕੇ ਛੋਟਾ ਛੋਟਾ ਕਰਕੇ ਤੇ ਉਹਨੂੰ ਅੱਗ ਦੇ ਵਿੱਚ ਭੁੰਨਿਆ ਜਾਵੇ, ਬਣਾਇਆ ਗਿਆ, ਭੁੰਨਿਆ ਗਿਆ ਤੇ ਜਦੋਂ ਪੇਟ ਵਿੱਚ ਖਾ ਲਈ, ਛਕ ਲਿਆ ਗਿਆ, ਫਿਰ ਵੀ ਜਦੋਂ ਉਸ ਬੰਦੇ ਨੂੰ ਦੇ ਪੇਟ 'ਚ ਚਲੀ ਗਈ ਤਾਂ ਉਹਨੂੰ ਬੜੀ ਜ਼ਬਰਦਸਤ ਪਿਆਸ ਲੱਗੀ, ਉਹ ਪਾਣੀ ਮੰਗਦਾ ਆ। ਬਾਅਦ ਵਿੱਚ ਪਿਆਸ ਲੱਗਦੀ ਉਸ ਬੰਦੇ ਨੂੰ ਜਿਹੜਾ ਇਸ ਸੇਵਨ ਕਰਦਾ ਆ ਤੇ ਇੰਨਾ ਪਿਆਸ ਹੈ ਤੇ ਪਾਣੀ ਦੀ ਉਹ ਮੰਗ ਕਰਦਾ ਹੈ ਪਾਣੀ। ਫਿਰ ਵੀ ਉਹ ਜਿਹੜੀ ਮੱਛੀ ਹੈ ਉਹ ਪਾਣੀ ਦੇ ਨਾਲ ਇੰਨੀ ਪ੍ਰੀਤ ਹੈ, ਇੰਨਾ ਕੱਟ ਕੱਟ ਹੋ ਗਿਆ, ਕੱਟ ਵੱਢ ਹੋ ਗਿਆ, ਬੰਦ ਬੰਦ ਕੱਟਿਆ ਗਿਆ, ਛੋਟੇ ਛੋਟੇ ਕਰਕੇ ਭੋਜਨ ਬਣਾ ਲਿਆ ਗਿਆ, ਖਾ ਲਿਆ ਗਿਆ, ਤਾਂ ਫਿਰ ਵੀ ਉਹਦੇ ਮਾਲਕ ਉਸ ਪ੍ਰੀਤ ਇੰਨੀ ਆ ਜਲ ਦੇ ਨਾਲ ਤੇ ਉਹ ਇਸ ਤਰ੍ਹਾਂ ਪ੍ਰੀਤ ਜਤਾਉਂਦੇ ਹਨ ਵੀ ਉਸ ਮਾਲਕ ਦੇ ਨਾਲ ਐਸੀ ਪ੍ਰੀਤ ਹੋਣੀ ਚਾਹੀਦੀ। ਖੰਡ ਖੰਡ ਭੋਜਨ ਕੀਨੋ ਤੂੰ ਨਾ ਬਿਸਰਿਓ ਪਾਣੀ, ਆਪਨ ਬਾਪੇ ਨਾਹੀ ਕਿਸੀ ਕੋ ਭਾਵਨ ਕੋ ਹਰਾਜਾ, ਮੋਹ ਪਟਲ ਸਭ ਜਗਤ ਵਿਆਪਿਓ ਭਗਤ ਨਹੀਂ ਸੰਤਾਪਾ। ਪਰਮਾਤਮਾ ਕਿਸੇ ਦੇ ਮਾਂ-ਬਾਪ ਦੀ ਜਾਇਦਾਦ ਨਹੀਂ ਹੈ। ਜਿਹੜਾ ਉਹਦੇ ਨਾਲ ਪ੍ਰੀਤ ਕਰਦਾ ਹੈ, ਭਾਵਨਾ ਦੇ ਨਾਲ ਉਹਨੂੰ ਯਾਦ ਕਰਦਾ ਹੈ, ਉਹਦਾ ਨਾਮ ਜਪਦਾ ਹੈ, ਆਰਾਧਨਾ ਕਰਦਾ ਹੈ, ਉਸ ਆਪਣੇ ਭਗਤਾਂ ਦੀ ਲੱਜਿਆ ਰੱਖਦਾ ਆ ਤੇ ਉਹਦੇ ਕਾਰਜ ਸਵਾਰਦਾ ਆ, ਜਿਹੜੇ ਆਪਣੀ ਸ਼ਰਧਾ ਦੇ ਨਾਲ ਮਨੋਂ ਪ੍ਰੀਤ ਕਰਦੇ ਹਨ। ਤੇ ਕਿਸੇ ਦੀ ਜਾਇਦਾਦ ਇਹ ਨਹੀਂ ਵੀ ਪਰਮਾਤਮਾ ਵੀ ਸਾਡਾ ਤੇ ਅਸੀਂ ਹੋਰ ਨਹੀਂ ਕੋਈ ਧਿਆ ਸਕਦੇ, ਐਸਾ ਨਹੀਂ। ਕਿਸੇ ਜਿਹੜਾ ਉਹਦੇ ਨਾਲ ਪ੍ਰੀਤ ਕਰਦਾ ਆ, ਜਿਹਨੂੰ ਲਗਨ ਹੈ, ਸ਼ਰਧਾ ਹੈ, ਭਾਵਨਾ ਆ, ਭਗਤ ਦੇ ਮਨ ਵਿੱਚ ਭਾਵਨਾ ਹੈ, ਸ਼ਰਧਾ ਹੈ, ਤੇ ਉਹ ਪਰਮਾਤਮਾ ਦੇ ਨਾਲ, ਤੇ ਪਰਮਾਤਮਾ ਉਹਦਾ, ਉਹ ਪ੍ਰਭੂ ਦਾ, ਪ੍ਰਭੂ ਉਹਦਾ, ਆਪਣੇ ਭਗਤਾਂ ਦੀ ਲੱਜਿਆ ਰੱਖਦਾ ਹੈ, ਉਹਨਾਂ ਦੀ ਫਰਿਆਦ ਸੁਣਦਾ ਹੈ। ਪਰਮਾਤਮਾ ਸਭ ਦੀ ਸੁਣਦਾ ਹੈ। ਮੋਹ ਪਟਲ ਸਭ ਜਗਤ ਵਿਆਪਿਆ ਭਗਤ ਨਹੀਂ ਸੰਤਾਪਾ।
ਮੋਹ ਪਟਲ, ਇਹ ਸੰਸਾਰ ਜਗਤ ਮੋਹ ਦੇ ਵਿੱਚ ਪਲਟਿਆ ਹੋਇਆ ਹੈ, ਮੋਹ ਦੇ ਵਿੱਚ ਫਸਿਆ। ਮੋਹ ਮਗਨ ਪਦਾਰਥ, ਜਿਹੜੇ ਸੰਸਾਰ ਰੂਪੀ ਪਦਾਰਥ ਹੈ, ਮਾਇਆ ਰੂਪੀ ਪਦਾਰਥ, ਇਹਨਾਂ ਦੇ ਵਿੱਚ ਮਗਨ ਹੈ। ਤੇ ਜਿਹੜੇ ਪ੍ਰਭੂ ਦੇ ਨਾਲ ਜੁੜੇ ਹੋਏ ਹਨ, ਜਿਨ੍ਹਾਂ ਦੀ ਐਸੀ ਲਗਨ ਹੈ, ਪ੍ਰੀਤ ਹੈ, ਉਹਨਾਂ ਨੂੰ ਕੋਈ ਦੁੱਖ ਨਹੀਂ, ਕਿਉਂਕਿ ਉਹਨਾਂ ਨੂੰ ਕੋਈ ਦੁੱਖ ਨਹੀਂ ਨੇੜੇ ਆਉਂਦਾ, ਉਹਨਾਂ ਨੂੰ ਕੋਈ ਸੰਤਾਪ ਨਹੀਂ, ਕਿਉਂਕਿ ਉਹ ਮਾਲਕ ਦੇ ਨਾਲ ਜੁੜੇ ਹੈ। ਉਹ ਇਹਨਾਂ ਚੀਜ਼ਾਂ ਤੋਂ, ਦੁਨਿਆਵੀ ਮੋਹ ਜਿਹੜਾ ਆ, ਇਹ ਤੋਂ ਅਲੱਗ ਹਨ। ਜਿਹੜੇ ਮਾਲਕ ਨਾਲ ਜੁੜ ਜਾਂਦਾ, ਉਹਨੂੰ ਇਹ ਦੁਨੀਆ ਦਾ ਜਿਹੜਾ ਲਗਾਓ ਹਟ ਜਾਂਦਾ ਤੇ ਪਰਮਾਤਮਾ ਦੇ ਨਾਲ ਜੁੜ ਜਾਂਦਾ, ਉਹਨੂੰ ਉਸ ਮਾਲਕ ਨਾਲ ਪ੍ਰੀਤ ਹੋ ਜਾਂਦੀ, ਲਗਨ ਲੱਗ ਜਾਂਦੀ ਹੈ। ਕਹਿ ਰਵਿਦਾਸ ਭਗਤ ਇੱਕ ਬਾਢੀ, ਅਬ ਏਕ ਆਸਿਓ ਕਹੀਐ। ਗੁਰੂ ਮਹਾਰਾਜ ਜੀ ਕਥਨ ਕਰਦੇ ਹਨ ਤੇ ਮੇਰੀ ਇਹੀ ਲਗਨ ਹੈ, ਤੇਰੇ ਚਰਨਾਂ ਦੇ ਵਿੱਚ ਫਰਿਆਦ ਹੈ ਤੇ ਸਾਡੀ ਸੇਵਾ ਦਰ ਪ੍ਰਵਾਨ ਹੋਵੇ, ਤੂੰ ਹੀ ਬਖਸ਼ਿਸ਼ ਕਰਨੀ ਹੈ, ਸਾਡੀ ਪ੍ਰੀਤ ਜੁੜੀ ਰਹੇ, ਸੱਚੀ ਲਗਨ ਭਾਵਨਾ ਦੇ ਨਾਲ ਨਾਮ ਜਪਦੇ ਰਹੀਏ, ਤੂੰ ਸਾਡੀ ਇਹ ਫਰਿਆਦ ਸਾਡੇ ਤੇ ਬਖਸ਼ਿਸ਼ ਕਰਨੀ, ਬਖਸ਼ਿਸ਼ਾਂ ਕਰਨੀ। ਜਾ ਕਾਰਨ ਹਮ ਤੁਮ ਅਰਾਧੇ, ਸੋ ਦੁੱਖ ਅਜਹੂੰ ਕਹੀਏ। ਜਾ ਕਾਰਨ, ਜਿਸ ਕਾਰਨ ਐ ਪ੍ਰਭੂ ਜੀ ਤੇਰੇ ਆਰਾਧਨਾ ਕਰਨ ਲੱਗੇ, ਤੇਰੇ ਚਰਨਾਂ ਨਾਲ ਜੁੜ ਕੇ, ਜਦੋਂ ਅਸੀਂ ਤੇਰੇ ਨਾਲ ਪ੍ਰੀਤ ਪਾਈ, ਨਾਮ ਦੇ ਨਾਲ ਜੁੜ ਗਿਆ ਜੀਵ, ਤੇ ਇਹਨੂੰ ਬੜੇ ਤਕਲੀਫਾਂ ਆਉਂਦੀਆਂ, ਦੁੱਖ ਆਉਂਦੀਆਂ, ਤੇ ਇਨਸਾਨ ਇਹਦਾ ਮਨ ਭਟਕਦਾ ਆ ਵੀ ਅਸੀਂ ਤਾਂ ਪਰਮਾਤਮਾ ਨੂੰ ਉਹਦੇ ਨਾਲ ਵਿਸ਼ਵਾਸ ਦੇ ਨਾਲ ਉਹਦੇ ਨਾਲ ਜੁੜੇ ਆ, ਦੁੱਖ ਕਾਹਤੇ ਆ ਗਿਆ? ਜਦੋਂ ਦੁੱਖ ਆਉਂਦਾ ਆ, ਸਭ ਪਹਿਲਾਂ ਦੁੱਖ ਆਉਂਦਾ ਆ, ਤੇ ਇਹ ਦੁੱਖ ਜਦੋਂ ਆਉਂਦਾ ਆ ਤੇ ਉਹ ਭਗਤ ਦੇ ਮਨ ਵਿੱਚ ਐਸਾ ਸੰਸਾ ਪੈਦਾ ਹੁੰਦਾ ਆ ਤੇ ਉਹ ਆਪਣੀ ਲਗਨ ਤੋਂ ਐਸਾ ਅੜਚਣਾ ਬਣਦੀ ਆ ਤੇ ਉਹ ਜਿਹੜੀ ਪ੍ਰੀਤ ਹੈ, ਲਗਨ ਹੈ, ਉਹ ਉੱਥੋਂ ਤੱਕ ਨਹੀਂ ਪਹੁੰਚਦੀ, ਮਾਲਕ ਤੱਕ ਗੱਲ ਨਹੀਂ ਪਹੁੰਚਦੀ ਕਿ ਉਹ ਦੁੱਖ ਮੂਹਰੇ ਆਉਂਦਾ ਆ। ਤੇ ਦੁੱਖ ਪਹਿਲਾਂ ਆਉਂਦਾ ਆ, ਦੁੱਖ ਜਦੋਂ ਦੂਰ ਹੋਣਾ ਤੇ ਉਹ ਕਿੱਦਾਂ ਮਾਲਕ ਤੇਰੀ ਕਿਰਪਾ ਹੋਣੀ ਆ, ਦੁੱਖ ਦੂਰ ਹੋਣਾ ਆ। ਜੋ ਸਾਡੇ ਮਨ ਦੇ ਦਾ ਖਿਆਲ ਹੈ ਨਾ, ਇਹ ਸਾਡਾ ਖਿਆਲ ਆਪਣਾ ਆ ਜਿਹੜਾ ਭਰਮ ਹੈ, ਇਹ ਭਰਮ ਦੂਰ ਕਰਕੇ ਆਪਣੇ ਆਪ ਜੀ ਦੇ ਚਰਨਾਂ ਨਾਲ ਜੁੜੇ ਰਹੀਏ, ਨਾਮ ਜਪਦੇ ਰਹੀਏ। ਗੁਰੂ ਮਹਾਰਾਜ ਬਾਣੀ ਰਾਹੀਂ ਐਸੀ ਪ੍ਰੀਤ ਜਤਾਉਂਦੇ ਹਨ, ਬਾਣੀ ਰਾਹੀਂ ਸੰਗਤਾਂ ਨੂੰ ਗਿਆਨ ਕਰਾਉਂਦੇ ਹਨ ਕਿ ਇਹ ਗਿਆਨ ਦੇ ਜ਼ਰੀਏ ਹੀ ਐਸਾ ਹੀ ਉਹ ਪ੍ਰੇਮ ਦਾ ਭੁੱਖਾ ਆ ਪ੍ਰਭੂ, ਤੇ ਉਹਨੂੰ ਇਹ ਧਨ ਦੌਲਤਾਂ ਦੇ ਨਾਲ ਲਗਾਓ ਨਹੀਂ ਹੈ। ਜਿਹੜਾ ਮਾਲਕ ਨਾਲ ਪ੍ਰੀਤ ਕਰਦਾ ਹੈ, ਉਹ ਪਰਮਾਤਮਾ ਉਹਦਾ ਹੈ, ਉਹਦੇ ਕਾਰਜ ਸਵਾਰਦਾ ਹੈ, ਉਹਦੀ ਫਰਿਆਦ ਸੁਣਦਾ, ਉਹਦੀ ਸਾਰੀਆਂ ਮਨੋਕਾਮਨਾ ਪੂਰਨ ਕਰਦਾ ਹੈ ਪ੍ਰਭੂ। ਉਹਦੀ ਕਿਰਪਾ ਹੁੰਦੀ ਹੈ, ਜੀਵਨ ਸਫਲ ਹੁੰਦਾ ਹੈ।